ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੀ ਵੀਡੀਓ ਉਹ ਹੈਗੀ ਆ ਅੰਬੈਸੀ ਬਾਰੇ, ਰੋਮਾਨੀਆ ਦੀ ਜਿਹੜੀ ਐਮਬੈਸੀ ਉਹਦੇ ਬਾਰੇ ਇੰਟਰਵਿਊ ਆ, ਉਹਦੇ ਬਾਰੇ ਵੀਡੀਓ ਆ। ਬਹੁਤ ਲੋਕਾਂ ਦੇ ਸਵਾਲ, ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਮੈਂ ਟਰਾਈ ਕਰੂੰਗਾ। ਆਹ ਦੇਖ ਲਓ, ਆਹ ਪਿੰਡਾਂ 'ਚੋਂ ਦੁੱਧ ਲੈ ਕੇ ਆਉਂਦੇ ਆ ਇੱਥੇ ਵੇਚਣ ਨੂੰ ਸ਼ਹਿਰਾਂ ਵਿੱਚ। ਤੁਹਾਨੂੰ ਦਿਖਾਉਂਦਾ, ਆਹ ਦੇਖੋ, ਤੇ ਪਿੰਡਾਂ 'ਚ ਹਰ ਦਿਨ ਹੀ ਆਉਂਦਾ ਇੱਦਾਂ, ਮਤਲਬ ਹਰ ਇੱਕ ਸਟਰੀਟ ਦੇ ਵਿੱਚ ਕੋਈ ਨਾ ਕੋਈ ਆਉਂਦਾ ਰਹਿੰਦਾ। ਅਤੇ ਜਿਹੜੀ ਆਪਾਂ ਗੱਲ ਕਰਦੇ ਸੀਗੇ ਕਿ ਇੰਟਰਵਿਊ ਨਾਲ ਰਿਲੇਟਡ ਜਿਹੜੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲਬਾਤ ਕਰੂੰਗਾ। ਹੁਣ ਕਾਫੀ ਜਿਹੜਾ ਵਾ ਇਸ਼ੂ ਚੱਲਦਾ ਪਿਆ, ਕਿਉਂਕਿ ਰੋਮਾਨੀਆ ਦਾ ਟੋਟਲੀ ਸਾਰਾ ਕੁਛ ਚੇਂਜ ਕਰ ਦਿੱਤਾ ਇਹਨਾਂ ਨੇ ਸ਼ੈਂਜਨ ਵਿੱਚ ਆਉਣ ਕਰਕੇ, ਜਾਂ ਉਹ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਰੂਲ ਐਂਡ ਰੈਗੂਲੇਸ਼ਨ ਸਾਰੇ ਕਾਫੀ ਚੇਂਜ ਕੀਤੇ ਆ, ਉਹਦੇ ਨਾਲ ਰਿਲੇਟਡ ਆ। ਅਤੇ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਪਹਿਲਾਂ ਸੀਗਾ ਅੱਜ ਤੋਂ ਸਾਲ, ਡੇਢ ਸਾਲ, 2 ਸਾਲ ਪਹਿਲਾਂ, ਜਾਂ ਜਦੋਂ ਕੋਵਿਡ ਸਟਾਰਟ ਸੀਗਾ ਉਦੋਂ ਸੀਗਾ ਕਿ ਇੰਟਰਵਿਊ ਹੁੰਦੀ ਸੀ ਨਾ ਅੱਜ ਤੋਂ ਸਾਲ, ਡੇਢ ਸਾਲ, 2 ਸਾਲ ਪਹਿਲਾਂ, ਕੁਝ ਨੋਰਮਲ ਗੱਲਾਂ ਕਰਕੇ ਤਾਂ ਅਗਲੇ ਇੰਟਰਵਿਊ ਪਾਸ ਕਰ ਦਿੰਦੇ ਸੀ ਕਿ 99% ਚਾਂਸ ਸੀਗੇ ਵੀਜ਼ਾ ਲੱਗਣ ਦੇ। ਮੈਂ ਖੁਦ ਕਹਿੰਦਾ ਰਿਹਾ ਸੀ ਵੀਡੀਓ 'ਚ, ਉਦੋਂ ਹੁੰਦਾ ਸੀਗਾ ਇੱਦਾਂ। ਉਦੋਂ ਕੁਝ ਬੰਦੇ ਇੰਟਰਵਿਊ ਦੇਣ ਵੀ ਨਹੀਂ ਜਾਂਦੇ ਰਹੇ, ਬਹੁਤ ਬੰਦਿਆਂ ਦੇ ਵਿਦਆਊਟ ਇੰਟਰਵਿਊ ਵੀਜ਼ੇ ਜਿਹੜੇ ਲੱਗ ਜਾਂਦੇ ਰਹੇ। ਬਾਅਦ ਵਿੱਚ ਜਿੱਦਾਂ ਜਿੱਦਾਂ ਰੂਲ ਜਿਹੜੇ ਚੇਂਜ ਹੋਣੇ ਸ਼ੁਰੂ ਹੋ ਗਏ, ਇੱਥੇ ਲੋਕਾਂ ਨੇ ਜਿੱਦਾਂ ਕਿ ਅਨਲੀਗਲ ਡੋਂਕੀ ਲਾਉਣ ਲੱਗ ਪਏ ਲੋਕ, ਇੱਦਾਂ ਦੇ ਕੰਮ ਕਰਨ ਲੱਗ ਗਏ, ਕੰਪਨੀਆਂ ਚੇਂਜ ਕਰਨ ਲੱਗ ਪਏ, ਇਹਨਾਂ ਨੇ ਵੀ ਸਖਤਾਈ ਕਰਤੀ ਅਤੇ ਉਹਦੇ ਕਰਕੇ ਹੁਣ ਕਾਫੀ ਜਿਹੜਾ ਚੇਂਜ ਹੋਇਆ ਵਾ। ਹੁਣ ਜਿਹੜੀ ਦਿੱਲੀ ਦੇ ਵਿੱਚ ਐਮਬੈਸੀ ਆ, ਉਹ ਇੱਕੋ ਹੀ ਐਮਬੈਸੀ ਆ ਰੋਮਾਨੀਆ ਦੀ, ਉਹਦੇ ਵਿੱਚ ਤਕਰੀਬਨ 3 ਕੰਟਰੀ ਜਿਹੜੇ ਆ ਵੀਜ਼ੇ ਵਾਸਤੇ ਅਪਲਾਈ ਕਰਦੇ ਆ। ਇੰਡੀਆ ਤਾਂ ਕਰਦਾ ਹੀ ਕਰਦਾ, ਉਸ ਤੋਂ ਬਾਅਦ 'ਚ ਨੇਪਾਲ ਕਰਦਾ, ਫਿਰ ਬੰਗਲਾਦੇਸ਼ ਕਰਦਾ। ਸੋ ਇਹ ਹੁਣ ਤੁਹਾਨੂੰ ਖੁਦ ਜਾਣਾ ਪੈਂਦਾ ਵਾ ਐਮਬੈਸੀ ਦੇ ਵਿੱਚ। ਹੁਣ ਐਮਬੈਸੀ ਦੇ ਵਿੱਚ ਤੁਹਾਨੂੰ ਆਪਣੀ ਫਾਈਲ ਲੈ ਕੇ ਆਪ ਖੁਦ ਜਾਣਾ ਪੈਂਦਾ ਵਾ ਵੀਜ਼ੇ ਵਾਸਤੇ। ਜੇ ਮਤਲਬ ਕਿ ਤੁਸੀਂ ਵਰਕ ਪਰਮਿਟ 'ਤੇ ਹੋ, ਚਾਹੇ ਤੁਸੀਂ ਟੂਰਿਸਟ ਵੀਜ਼ੇ 'ਤੇ ਹੋ, ਬਿਜ਼ਨਸ ਵੀਜ਼ੇ 'ਤੇ ਹੋ, ਤੁਹਾਨੂੰ ਐਮਬੈਸੀ ਜਾਣਾ ਪਊਗਾ, ਤੁਹਾਡੀ ਇੰਟਰਵਿਊ ਹੋਊਗੀ ਪ੍ਰੋਪਰ, ਉਹ ਤੋਂ ਬਾਅਦ ਡਿਸੀਜਨ ਦਿੱਤਾ ਜਾਊਗਾ ਤੁਹਾਨੂੰ। ਸੋ ਇਹਨਾਂ ਦਿਨਾਂ ਵਿੱਚ ਕੀ ਹਾਲਾਤ ਆ ਉਹ ਹੁਣ ਮੈਂ ਤੁਹਾਨੂੰ ਦੱਸ ਦਿੰਦਾ। ਇਹਨਾਂ ਦਿਨਾਂ ਵਿੱਚ ਥੋੜ੍ਹੀ ਜਿਹੀ ਕਿਉਂ ਜ਼ਿਆਦਾ ਸਖਤਾਈ ਹੋਈ ਆ, ਕਾਫੀ ਜਿਹੜੀ ਆ ਸਖਤ ਇਹਨਾਂ ਨੇ ਰੂਲ ਕਰ ਦਿੱਤੇ ਆ ਇਹਨਾਂ ਦਿਨਾਂ ਦੇ ਵਿੱਚ। ਕਾਰਨ ਫਿਰ ਉਹੀ ਆ, ਇੱਕ ਸ਼ੈਂਜਨ ਦਾ ਰੌਲਾ ਵਾ ਕਿ ਸ਼ੈਂਜਨ ਦੇ ਵਿੱਚ ਆ ਗਿਆ ਉਹਦੇ ਕਰਕੇ, ਬਾਕੀ ਹੋਰ ਜਿਹੜੇ ਕਾਰਨ ਮੈਂ ਪਹਿਲਾਂ ਦੱਸ ਕੇ ਹਟਿਆ ਉਹ ਵੀ ਕਾਰਨ ਆ। ਸੋ ਇੱਦਾਂ ਦੇ ਜਿਹੜੇ ਕਾਫੀ ਕਾਰਨ ਆ। ਬਟ ਹੁਣ ਜਿਹੜੇ ਆ ਇਹ ਕੀ ਕਰਦੇ ਆ, ਹੁਣ ਤੁਹਾਡੇ ਐਕਸਪੀਰੀਅੰਸ 'ਤੇ ਵੀ ਡਿਪੈਂਡ ਆ, ਠੀਕ ਆ, ਤੁਹਾਡੀ ਪ੍ਰੋਫਾਈਲ 'ਤੇ ਵੀ ਡਿਪੈਂਡ ਆ, ਅਤੇ ਤੁਹਾਡੇ ਜਿਹੜੀ ਟਰੈਵਲ ਹਿਸਟਰੀ ਉਹ 'ਤੇ ਵੀ ਡਿਪੈਂਡ ਆ ਵੀਜ਼ਾ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਤਿੰਨ ਕਾਰਨ ਜਿਹੜੇ ਪਹਿਲਾਂ ਸੁਣ ਲਓ, ਜਿਹੜੇ ਉਹ ਕਾਰਨ ਆ, ਜੇ ਉਹਨਾਂ ਕਾਰਨਾਂ ਕਰਕੇ ਵੀ ਜਿਹੜਾ ਵਾ ਵੀਜ਼ਾ ਰਿਜੈਕਟ ਹੁੰਦਾ ਵਾ। ਸਭ ਤੋਂ ਪਹਿਲਾਂ ਤੁਹਾਡੀ ਪ੍ਰੋਫਾਈਲ, ਜਿਹੜੀ ਤੁਹਾਡੀ ਪ੍ਰੋਫਾਈਲ ਆ, ਜਿਹੜੇ ਤੁਹਾਡੇ ਪ੍ਰੋਪਰ ਡਾਕੂਮੈਂਟ ਆ, ਜੇ ਉਹ ਨਹੀਂ ਸਹੀ ਹੈਗੇ ਪੂਰੇ, ਜਾਂ ਉਹਨਾਂ ਵਿੱਚ ਕੋਈ ਡਾਕੂਮੈਂਟ ਘੱਟ ਆ, ਅਤੇ ਜਾਂ ਕਹਿ ਲਓ ਕਿ ਤੁਸੀਂ ਯੂਰਪ ਦੇ ਕਿਸੇ ਕੰਟਰੀ 'ਚ ਆਏ ਸੀਗੇ, ਇੱਥੋਂ ਡਿਪੋਰਟ ਹੋ ਕੇ ਗਏ ਆ, ਠੀਕ ਆ, ਜਾਂ ਤੁਹਾਡੀ ਜਿਹੜੀ ਕੰਪਨੀ ਫੇਕ ਆ, ਸੋ ਇੱਦਾਂ ਦੀ ਜੇ ਚੀਜ਼ਾਂ ਵਾ ਤੇ ਤੁਹਾਡਾ ਜਿਹੜਾ ਵਾ ਵੀਜ਼ਾ ਰਿਜੈਕਟ ਜਿਹੜਾ ਹੋਣਾ ਵਾ, ਠੀਕ ਆ। ਉਸ ਤੋਂ ਬਾਅਦ ਦੂਸਰਾ ਜਿਹੜਾ ਕਾਰਨ ਆ, ਦੂਸਰਾ ਕਾਰਨ ਹੈਗਾ ਵਾ ਤੁਹਾਡੀ ਕੰਪਨੀ। ਜੇ ਤੁਹਾਡੀ ਜਿਹੜੀ ਕੰਪਨੀ ਆ, ਉਹਨੇ ਉਹ ਇੱਥੇ ਪ੍ਰੋਪਰ ਟੈਕਸ ਪੇ ਨਹੀਂ ਕਰਦੀ ਪਈ ਅਨਾਫ ਦਾ, ਉਹਨੇ ਪ੍ਰੋਪਰ ਜਿਹੜਾ ਵਾ ਉਹਦੀ ਪ੍ਰੋਫਾਈਲ ਬਹੁਤ ਵਧੀਆ ਨਹੀਂ ਹੈਗੀ, ਜਾਂ ਉਹ ਪ੍ਰੋਪਰ ਤਾਂ ਟੈਕਸ ਨਹੀਂ ਪੇ ਕਰਦੀ ਹੈਗੀ, ਫਿਰ ਵੀ ਜਿਹੜਾ ਵਾ ਵੀਜ਼ਾ ਰਿਜੈਕਟ ਹੁੰਦਾ ਵਾ। ਅੰਬੈਸੀਆਂ ਵੀਜ਼ਾ ਰਿਜੈਕਟ ਕਰ ਦਿੰਦੀਆਂ, ਤੁਹਾਡੀ ਕੰਪਨੀ 'ਤੇ ਵੀ ਡਿਪੈਂਡ ਹੁੰਦਾ ਵਾ, ਠੀਕ ਆ। ਸੋ ਇਹ ਵੀ ਇੱਕ ਕਾਰਨ ਆ। ਇਹ ਤੋਂ ਬਾਅਦ 'ਚ ਤੀਸਰਾ ਜਿਹੜਾ ਕਾਰਨ ਆ, ਉਹਦਾ ਜ਼ਰੂਰ ਖਿਆਲ ਰੱਖਿਓ। ਜਦੋਂ ਤੁਸੀਂ ਇੰਟਰਵਿਊ ਦੇਣ ਜਾਂਦੇ ਆ ਨਾ, ਅਤੇ ਉਹ ਜਦੋਂ ਤੁਹਾਨੂੰ ਐਕਸਪੀਰੀਅੰਸ ਪੁੱਛਦੇ ਆ, ਮੰਨ ਲਓ ਤੁਸੀਂ ਹੁਣ ਰੋਮਾਨੀਆ 'ਚ ਐਗਰੀਕਲਚਰ 'ਚ ਆ ਰਹੇ ਆ, ਐਗਰੀਕਲਚਰ ਦੇ ਕੰਮ ਦੇ ਵਿੱਚ ਦੁਬਈ ਜਾਂ ਗਲਫ ਦੇ ਵਿੱਚ ਤੁਸੀਂ ਕੰਮ ਕੀਤਾ ਵਾ as a carpenter, steel fixer, ਉਹ ਵੀ ਇੱਕ ਕਾਰਨ ਆ। ਸੋ ਤੀਜਾ ਇਹ ਕਾਰਨ ਆ ਕਿ ਤੁਸੀਂ ਜਿਹੜੀ ਇੰਟਰਵਿਊ ਆ ਉਹ ਕਿਸੇ ਹੋਰ ਕੰਮ ਦੀ ਦਿੰਦੇ ਆ, ਉੱਥੇ ਜਾ ਕੇ ਤੁਸੀਂ ਕੁਝ ਹੋਰ ਬੋਲ ਦਿੰਦੇ। ਜਿਹੜਾ ਤੁਹਾਡਾ ਵਰਕ ਪਰਮਿਟ ਆਇਆ ਹੁੰਦਾ ਨਾ, ਉਹਦੇ 'ਤੇ ਲਿਖਿਆ ਹੁੰਦਾ ਵੀ ਤੁਸੀਂ ਐਗਰੀਕਲਚਰ ਦੇ ਕੰਮ 'ਚ ਚੱਲੇ ਆ ਜਾਂ ਕਿਸੇ ਹੋਰ ਕੰਮ 'ਚ ਚੱਲੇ ਆ, ਠੀਕ ਹੈ, ਜਾਂ ਪੈਕਿੰਗ ਦੇ ਕੰਮ 'ਚ। ਕਿਉਂਕਿ ਮੋਸਟਲੀ ਜਿਹੜੇ ਗਲਫ ਵਾਲੇ ਆ ਨਾ, ਉਹ ਵਿਚਾਰੇ ਅੱਕੇ ਪਏ ਆ, ਅਸੀਂ ਵੀ ਗਲਫ ਤੋਂ ਹੀ ਆਏ ਆ, ਅਤੇ ਉਹਨਾਂ ਨੂੰ ਇਹ ਸਟੀਲ ਦਾ ਕੰਮ, ਕਾਰਪੈਂਟਰ ਦਾ ਕੰਮ ਇਹ ਨਹੀਂ ਕਰਨਾ, ਆਪਾਂ ਕਰਨਾ ਹੈਗਾ ਵਾ ਪੈਕਿੰਗ ਦਾ ਕੰਮ। ਹੁਣ ਪਤਾ ਨਹੀਂ ਕਿਹੜੀ ਪੈਕਿੰਗ ਆ, ਜਾਂ ਐਗਰੀਕਲਚਰ ਦਾ ਕੰਮ। ਅਤੇ ਜਦੋਂ ਐਕਸਪੀਰੀਅੰਸ ਹੁੰਦਾ ਤੁਹਾਡਾ, ਜਦੋਂ ਉਹ ਪੁੱਛਦੇ ਉੱਥੇ ਹੈ ਨਾ ਇੰਟਰਵਿਊ ਦੇ ਵਿੱਚ ਵੀ ਕਿੱਥੇ ਕੰਮ ਕੀਤਾ ਤੁਸੀਂ, ਤੁਹਾਨੂੰ ਕੀ ਐਕਸਪੀਰੀਅੰਸ ਆ, ਉਦੋਂ ਬੰਦਾ ਕਹਿੰਦਾ ਜੀ ਮੈਂ ਦੁਬਈ ਲਾਏ ਇੰਨੇ ਸਾਲ ਇਸ ਕੰਮ 'ਚ, ਉਨੇ ਸਾਲ ਉਨੇ 'ਚ, ਅਤੇ ਮੈਂ ਹੁਣ ਚੱਲਿਆ ਵਾਂ ਰੋਮਾਨੀਆ ਵਿੱਚ ਐਗਰੀਕਲਚਰ ਜਾਂ ਫੂਡ ਪੈਕਿੰਗ। ਉੱਥੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਉਦੋਂ ਇਹਨਾਂ ਨੂੰ ਸ਼ੱਕ ਪੈ ਜਾਂਦਾ, ਇਹ ਬੰਦਾ ਉੱਥੇ ਰੁਕਣਾ ਨਹੀਂ, ਇਹਨੇ ਉੱਥੋਂ ਮੂਵ ਔਨ ਹੋਣਾ ਵਾ। ਉਹ ਵੀ ਕਾਰਨ ਜਿਹੜਾ ਵਾ ਰਿਜੈਕਸ਼ਨ ਦਾ ਬਣਦੀ ਆ। ਇਹ ਕਾਰਨ ਰਿਜੈਕਸ਼ਨ ਦੇ ਲੱਗਣ ਦੇ ਕਾਰਨ ਬਣਦੇ ਪਏ, ਕਿਉਂਕਿ ਇਸ ਕਾਰਨ ਕਰਕੇ ਤਿੰਨ ਚਾਰ ਵੀਰਾਂ ਦੇ ਮੈਨੂੰ ਮੈਸੇਜ ਆਇਆ ਜਿਨ੍ਹਾਂ ਦੀ ਰਿਜੈਕਸ਼ਨ ਲੱਗੀ ਆ ਇਹਨਾਂ ਕਾਰਨਾਂ ਕਰਕੇ ਕਿ ਇੰਟਰਵਿਊ 'ਚ ਸਾਨੂੰ ਆਹ ਪੁੱਛਿਆ ਸੀਗਾ, ਅਸੀਂ ਪ੍ਰੋਪਰ ਇੰਗਲਿਸ਼ 'ਚ ਬੋਲ ਕੇ ਜਵਾਬ ਦਿੱਤਾ, ਉਹਨਾਂ ਨੇ ਰਿਜੈਕਸ਼ਨ ਲਾਈ। ਬਟ ਰਿਜੈਕਸ਼ਨ ਦਾ ਇਹ ਜਿਹੜਾ ਕਾਰਨ ਹੈਗਾ ਵਾ। ਬਾਕੀ ਮਿੱਤਰੋ, ਹੁਣ ਜਿਹੜੇ ਹਾਲਾਤ ਆ ਇੰਟਰਵਿਊ ਦੇ, ਉਹਦੇ ਵਿੱਚ ਤੁਹਾਡੀਆਂ ਤਿੰਨ ਚੀਜ਼ਾਂ ਜਿਹੜੀਆਂ ਤਿੰਨੇ ਤਿੰਨੇ ਚੀਜ਼ਾਂ ਸਟਰੋਂਗ ਹੋਣੀਆਂ ਚਾਹੀਦੀਆਂ: ਤੁਹਾਡੀ ਪ੍ਰੋਫਾਈਲ, ਕੰਪਨੀ ਦੀ ਪ੍ਰੋਫਾਈਲ, ਉਸ ਤੋਂ ਬਾਅਦ 'ਚ ਤੁਹਾਡਾ ਐਕਸਪੀਰੀਅੰਸ ਵਗੈਰਾ ਸਾਰਾ ਕੁਛ। ਜੇ ਤਿੰਨੇ ਚੀਜ਼ਾਂ ਤੁਹਾਡੀਆਂ ਸਟਰੋਂਗ ਆ ਤਾਂ ਫਿਰ ਹੀ ਇਹ ਵੀਜ਼ਾ ਦੇਣਗੇ। ਤੁਹਾਡੀ ਪ੍ਰੋਫਾਈਲ ਦੇ ਵਿੱਚ ਤੁਸੀਂ ਜੇ ਇੱਥੇ ਆਏ ਆ, ਯੂਰਪ 'ਚ ਪਹਿਲੋਂ, ਕੋਈ ਨੋ ਐਂਟਰੀ ਤਾਂ ਨਹੀਂ ਹੈਗੀ, ਤੁਹਾਡੇ ਡਾਕੂਮੈਂਟ ਪ੍ਰੋਪਰ ਸਹੀ ਆ, ਪਾਸਪੋਰਟ ਸਹੀ ਆ। ਦੂਜਾ, ਜਿਹੜੀ ਤੁਹਾਡੀ ਕੰਪਨੀ ਫੇਕ ਤਾਂ ਨਹੀਂ ਹੈਗੀ, ਸਾਰੇ ਉਹਨੇ ਡਾਕੂਮੈਂਟ ਤੁਹਾਨੂੰ ਪ੍ਰੋਪਰ ਦਿੱਤੇ ਆ ਜਦੋਂ ਐਮਬੈਸੀ 'ਚ ਅਪਲਾਈ ਕਰਨਾ ਵਾ, ਉਹ ਹੋ ਗਿਆ। ਅਤੇ ਉਸ ਤੋਂ ਬਾਅਦ 'ਚ ਜਿਹੜਾ ਤੁਹਾਡਾ ਐਕਸਪੀਰੀਅੰਸ ਵਗੈਰਾ ਵਾ, ਉਹ ਤੁਹਾਡਾ ਮੈਚ ਕਰਦਾ ਕਿ ਨਹੀਂ। ਜਿਹੜਾ ਐਕਸਪੀਰੀਅੰਸ ਤੁਸੀਂ ਤੁਹਾਨੂੰ ਵਰਕ ਪਰਮਿਟ 'ਚ ਜਿਹੜਾ ਕੰਮ ਤੁਸੀਂ ਅਪਲਾਈ ਕੀਤਾ, ਜਿਸ ਕੰਮ ਦਾ ਤੁਹਾਨੂੰ ਵਰਕ ਪਰਮਿਟ ਆਇਆ ਵਾ, ਕੀ ਤੁਸੀਂ ਉਹਦੇ 'ਚ ਚੱਲੇ? ਹੁਣ ਬਹੁਤੇ ਸਾਲੇ ਏਜੰਟ ਪਤਾ ਕੀ ਕਰਦੇ ਆ? ਉਹ ਕਰਦੇ ਆ, ਮੰਨ ਲਓ ਹੁਣ ਅਸੀਂ ਵੀ ਬੜੀ ਅੱਗ ਮਚਾਈ, ਸਾਨੂੰ ਵੀ ਬੜੀ ਅੱਗ ਲੱਗੀ ਹੁੰਦੀ ਕਿ ਬਸ ਮਿੰਟੋ ਮਿੰਟ ਰੋਮਾਨੀਆ ਚੱਲ ਜਾਈਏ, 3 ਕੁ ਮਹੀਨਿਆਂ ਬਾਅਦ ਡਿਪੋਰਟ ਹੋ ਜਾਂਦੇ ਇੱਥੋਂ। ਉਹਦੇ ਵਿੱਚ ਇਹ ਹੁੰਦਾ ਕਿ ਦਵਾ ਦਵ ਵੀ ਜਿਹੜਾ ਹੈਗਾ ਉਹ ਸਾਨੂੰ ਵਰਕ ਪਰਮਿਟ ਕਢਾ ਦਿਓ। ਅਗਲਾ ਇੱਧਰ ਉੱਧਰ ਕੋਈ ਝਾੜੂ ਪੋਚੇ ਵਾਲਾ ਵਰਕ ਪਰਮਿਟ ਕਢਾ ਦਿੰਦਾ ਵਾ। ਉਹ ਬਾਹਰ ਵਰਕ ਪਰਮਿਟ ਕਰਦੇ ਸੀ, ਕਾਰਪੈਂਟਰੀ ਰਹੇ ਹੁੰਦੇ ਆ ਦੁਬਈ ਦੇ ਵਿੱਚ ਜਾਂ ਸਟੀਲ ਦਾ ਕੰਮ ਕਰਦੇ ਰਹੇ ਹੁੰਦੇ ਆ। ਉਹਦੇ ਸਾਨੂੰ ਪਤਾ ਨਹੀਂ ਹੁੰਦਾ ਕਿ ਕਰਨਾ ਕੀ, ਕਰਨਾ ਨਹੀਂ। ਏਜੰਟਾਂ ਨੂੰ ਵੀ ਕੁਛ ਨਹੀਂ ਪਤਾ, ਏਜੰਟਾਂ ਨੂੰ ਵੀ ਛਿੱਕੂ ਨਹੀਂ ਪਤਾ ਹੈਗਾ, ਠੀਕ ਆ। ਉਹਨਾਂ ਨੇ ਕਹਿਣਾ ਬਸ ਤੂੰ ਚੜ੍ਹ ਜਾ, ਠੀਕ ਆ। ਜਿੱਦਾਂ ਇੱਕ ਉਹ ਜਲੰਧਰ ਵਾਲਾ ਏਜੰਟ ਸੀ, ਉਹਦੇ ਮੈਂ ਤੁਹਾਨੂੰ ਬੰਦੇ ਦੱਸੂੰਗਾ, ਉਹ ਕਾਫੀ ਮੈਨੂੰ ਮੈਸੇਜ ਕਰਦੇ ਆ। ਉਹ ਉੱਥੇ ਵਾਲ ਪੇਂਟ ਦਾ, ਪੇਂਟਰ ਦਾ ਜਿਹੜਾ ਨਾ ਇੰਟਰਵਿਊ ਬਣਾ ਬਣਾ ਕੇ ਵੀਡੀਓ ਭੇਜੀ ਜਾਂਦਾ ਇੱਥੇ। ਇੱਥੇ ਉਹ ਜਨਤਾ ਨੂੰ ਕੰਮ ਹੀ ਨਹੀਂ ਆਉਂਦਾ ਅਤੇ ਉਹ ਡਿਪੋਰਟ ਕਰੀ ਜਾਂਦੇ, ਡਿਪੋਰਟ ਆਈਡੀਆਂ ਨਹੀਂ ਬਣਾ ਕੇ ਦਿੰਦੇ, ਉਹ ਬਾਅਦ 'ਚ ਉਹਨਾਂ ਨੂੰ ਬਲੋਕ ਕਰ ਦਿੰਦਾ। ਇੱਦਾਂ ਦੇ ਬੜੇ ਇਸ਼ੂ ਇੱਥੇ ਹੁੰਦੇ ਆ। ਸੋ ਇਸ ਕਰਕੇ ਖਾਸ ਖਿਆਲ ਰੱਖੋ, ਆਪਦੀ ਕੰਪਨੀ ਪ੍ਰੋਪਰ ਚੈੱਕ ਕਰੋ। ਹੁਣ ਇਹ ਨਾ ਮੈਨੂੰ ਪੁੱਛੋ ਕਿ ਕੰਪਨੀ ਕਿੱਦਾਂ ਚੈੱਕ ਕਰਨੀ ਹੈ। ਕੰਪਨੀ ਤੁਸੀਂ ਗੂਗਲ 'ਤੇ ਚੈੱਕ ਕਰ ਸਕਦੇ ਆ, ਉਹਦੇ 'ਚ ਤੁਹਾਨੂੰ ਸਾਰੀ ਕੰਪਨੀ ਦੀ ਪ੍ਰੋਫਾਈਲ ਮਿਲ ਜਾਣੀ ਆ। ਟਰਾਈ ਕਰੋ ਮੇਲ ਕਰਨ ਦੀ ਜਾਂ ਕੰਟੈਕਟ ਨੰਬਰ HR ਦਾ ਸਾਰਾ ਕਰਨ ਦੀ, ਅਤੇ ਉਹਦੇ 'ਚ ਤੁਹਾਨੂੰ ਜਿਹੜਾ ਵਾ ਪਤਾ ਲੱਗਣਾ ਵਾ, ਠੀਕ ਆ। ਅਤੇ ਪ੍ਰੋਪਰ ਜੇ ਤੁਹਾਡੀ ਪ੍ਰੋਫਾਈਲ ਵਧੀਆ ਵਾ ਤੁਹਾਡੀ ਕੰਪਨੀ ਦੀ, ਤਾਂ ਫੇਰ ਹੀ ਫਾਇਦਾ ਵਾ। ਬਹੁਤ ਸਾਰੀਆਂ ਕੰਪਨੀਆਂ ਇੱਦਾਂ ਦੀਆਂ ਵਾ ਜਿਹੜੀਆਂ ਇੱਥੇ ਫੇਕ ਆ, ਜਿਹੜੇ ਟੈਕਸ ਹੀ ਨਹੀਂ ਦਿੰਦੇ ਹੈਗੇ। 5-5 ਸਾਲ ਕੰਪਨੀਆਂ ਨੇ ਟੈਕਸ ਹੀ ਨਹੀਂ ਦਿੱਤਾ ਹੈਗਾ, ਮਤਲਬ ਵਿਦਆਊਟ ਟੈਕਸ ਤੋਂ ਕੰਮ ਕਰੀ ਜਾਂਦੇ ਆ, ਵਿਦਆਊਟ ਟੈਕਸ ਤੋਂ ਕੰਮ ਕਰੀ ਜਾਂਦੇ ਆ। ਅਤੇ ਉਹ ਜਦੋਂ ਅਪਲਾਈ ਕਰਨਾ ਹੁੰਦਾ ਵਾ, ਏਜੰਸੀਆਂ ਕੰਟੈਕਟ ਕਰਦੀਆਂ, ਏਜੰਸੀਆਂ ਕੀ ਕਰਦੀਆਂ, ਕਹਿੰਦੀਆਂ ਵੀ ਇਸ ਸਾਲ ਦਾ ਜਿਹੜਾ ਟੈਕਸ ਆ ਅਸੀਂ ਤੇਰਾ ਪੇ ਕਰ ਦਿੰਦੇ ਹਾਂ, ਜਿਹੜਾ ਵੀ ਹੁੰਦਾ ਵਾ 500-400 ਹਜ਼ਾਰ ਜਾਂ ਮੇਰੇ ਹਿਸਾਬ ਨਾਲ 1200 ਲੈ ਹੁੰਦਾ, ਜਿਹੜਾ 100-200 ਯੂਰੋ ਹੁੰਦਾ, ਉਹ ਪੇ ਕਰਕੇ ਅਤੇ ਮੌਕਾ ਕਢਵਾ ਦਿੰਦੇ। ਉਹ ਬਾਅਦ ਵਿੱਚ ਜਦੋਂ ਹਿਸਟਰੀ ਦੇਖਦੀ ਆ ਇਮੀਗ੍ਰੇਸ਼ਨ ਜਾਂ ਐਮਬੈਸੀ ਕੰਪਨੀ ਦੀ, ਉਹਦੇ ਵਿੱਚ ਉਹਨੇ ਲਾਸਟ 5 ਸਾਲ ਦਾ, 4 ਸਾਲ ਦਾ ਜਿਹੜਾ ਵਾ ਟੈਕਸ ਹੀ ਨਹੀਂ ਪੇ ਕੀਤਾ ਹੁੰਦਾ। ਉਸ ਬੰਦੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਬੰਦੇ ਦਾ ਆ ਕੇ TRC card ਕਿੱਦਾਂ ਬਣਾਉਣਾ। ਇਸੇ ਕਰਕੇ ਮੈਂ TRC card 'ਤੇ ਸਪੈਸ਼ਲ ਵੀਡੀਓ ਬਣਾਈ ਆ ਕਿ ਆਹ ਡਾਕੂਮੈਂਟ ਲੱਗਦੇ ਆ, ਕਿਉਂਕਿ ਮੈਨੂੰ ਇਹ ਆ ਕਿ ਤੁਸੀਂ ਪ੍ਰਿਪੇਅਰ ਹੋ ਜਾਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੇ ਕਿ TRC card ਤੁਸੀਂ ਖੁਦ ਕਿੱਦਾਂ ਬਣਾ ਸਕਦੇ। ਬਟ ਫਿਰ ਵੀ ਨਹੀਂ ਹੁਣ ਜਨਤਾ ਕਰਦੀ ਹੈਗੀ। ਅਤੇ ਉਹਦੇ 'ਚ ਹੁਣ ਜਿੰਨੇ ਜੋਗਾ ਮੈਂ ਹੈਗਾ, ਮੈਂ ਤੁਹਾਨੂੰ ਦੱਸੀ ਜਾਂਦਾ ਵਾਂ ਕਿ ਆਹ ਚੀਜ਼ ਹੁੰਦੀ ਆ, ਆਹ ਚੀਜ਼ਾਂ ਤੋਂ ਬਚ ਕੇ ਰਹੋ। ਹੁਣ ਇਹਨਾਂ ਦਿਨਾਂ ਦੇ ਵਿੱਚ ਬਹੁਤ ਰਿਜੈਕਸ਼ਨਾਂ ਲੱਗਦੀਆਂ ਪਈਆਂ। ਕਾਰਨ ਕੀ ਆ? ਸ਼ੈਂਗਨ। ਕਿਉਂਕਿ ਇਹ ਸਾਰਿਆਂ ਨੂੰ ਇਹੀ ਬਹਾਨਾ ਦੇ ਲਾ ਰਹੇ ਆ, ਜਿਸ ਵੀ ਬੰਦੇ ਨੂੰ ਹੁਣ ਰਿਜੈਕਸ਼ਨ ਦੇ ਰਹੇ ਨੇ, ਉਹਨੂੰ ਇਹ ਬਹਾਨਾ ਲਾ ਰਹੇ ਆ ਕਿ ਤੁਸੀਂ ਉੱਥੇ ਨਹੀਂ ਰਹਿਣਾ, ਉੱਥੋਂ ਤੁਸੀਂ ਮੂਵ ਹੋ ਜਾਣਾ ਵਾ, ਕਿਉਂਕਿ ਤੁਸੀਂ ਜਦੋਂ ਤੁਸੀਂ ਇੰਟਰਵਿਊ ਦਿੱਤੀ ਸੀਗੀ ਉਹਦੇ ਤੁਸੀਂ ਕੁਛ ਕਹਿ ਰਹੇ ਸੀਗੇ, ਵਰਕ ਪਰਮਿਟ ਤੁਹਾਡਾ ਕੁਛ ਹੋਰ ਆ, ਇੱਦਾਂ ਦੇ ਜਿਹੜੇ ਆ ਬਹਾਨੇ ਲਾਈ ਜਾਂਦੇ ਆ, ਠੀਕ ਆ। ਸੋ ਇਸ ਕਰਕੇ ਇੰਟਰਵਿਊ ਦੇਣ ਲੱਗੇ ਜਾਂ ਜਦੋਂ ਤੁਸੀਂ ਜਾਣਾ ਵਾ, ਪ੍ਰੋਪਰ ਖਾਸ ਖਿਆਲ ਰੱਖੋ, ਸਾਰੀ ਫੁੱਲ ਤਿਆਰੀ ਕਰਕੇ ਜਾਓ, ਪ੍ਰੋਪਰ ਡਾਕੂਮੈਂਟ ਤੁਹਾਡੇ ਕੋਲ ਹੋਣ ਤਾਂ ਫਾਇਦਾ ਵਾ। ਬਾਕੀ ਰਿਜੈਕਸ਼ਨ ਜਿਹੜੀ ਇਸ ਮਹੀਨੇ, ਅਗਲੇ ਮਹੀਨੇ ਵੀ ਲੱਗਣੀ ਹੈ, ਕਿਉਂਕਿ ਮਾਰਚ ਤੱਕ ਇਹਨਾਂ ਨੇ ਰਿਜੈਕਸ਼ਨਾਂ ਲਾਉਣੀਆਂ, ਪਿਛਲੇ ਸਾਰੇ ਕਲੀਅਰ ਕਰੀ ਜਾਣੇ ਆ ਜਿਨ੍ਹਾਂ ਜਿਨ੍ਹਾਂ 'ਤੇ ਡਾਊਟ ਆ। ਉਹਦਾ ਕਾਰਨ ਇਹ ਆ ਕਿ ਇਹ ਬਾਅਦ ਵਿੱਚ ਬੰਦੇ ਜਦੋਂ ਸ਼ੈਂਗਨ ਜ਼ੋਨ ਵਿੱਚ ਆ ਜਾਊਗਾ ਅਤੇ ਨਵੇਂ ਰੂਲਾਂ ਦੇ ਨਾਲ ਜਿਹੜਾ ਬੰਦਾ ਅਪਲਾਈ ਕਰੂਗਾ, ਉਹਦੇ ਵਿੱਚ ਇਹਨਾਂ ਨੇ ਹੋਰ ਰੂਲ ਐਡ ਕਰ ਦੇਣੇ ਆ, ਵੀਜ਼ਾ ਫਾਰਮ ਦੇ ਵਿੱਚ ਚੇਂਜਸ ਕਰਨਗੇ, ਫਿਰ ਉਹ ਤੋਂ ਇਲਾਵਾ ਆਈਟਨਰੀ ਵਗੈਰਾ ਬਹੁਤ ਕੁਛ ਚੇਂਜ ਇਹਨਾਂ ਨੇ ਕਰ ਦੇਣਾ ਵਾ, ਕਿਉਂਕਿ ਜਦੋਂ ਸ਼ੈਂਗਨ ਦੇ ਵਿੱਚ ਕੋਈ ਕੰਟਰੀ ਆਉਂਦਾ ਵਾ, ਚੇਂਜਸ ਹੁੰਦੀਆਂ ਵਾ। ਸੋ ਜਦੋਂ ਲਾਸਟ ਟਾਈਮ ਕਰੋਸ਼ੀਆ ਆਇਆ ਸੀ, ਉਦੋਂ ਵੀ ਕਾਫੀ ਚੇਂਜਸ ਇਹਨਾਂ ਨੇ ਕਰ ਦਿੱਤੇ ਸੀਗੇ। ਸੋ ਇਹ ਸੀਗੀ ਇੰਟਰਵਿਊ ਨਾਲ ਰਿਲੇਟਡ ਵੀਡੀਓ। ਕੁਛ ਚੀਜ਼ਾਂ ਤੁਹਾਨੂੰ ਜਿਹੜੀਆਂ ਸੀਗੀਆਂ ਕਲੀਅਰ ਕਰਨੀਆਂ ਸੀਗੀਆਂ, ਤਾਂ ਕਿ ਹੁਣ ਇਹਨਾਂ ਦਿਨਾਂ ਵਿੱਚ ਜਿਹੜੇ ਹਾਲਾਤ ਚੱਲਦੇ ਪਏ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ। ਸੋ ਬਾਕੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।